ਇੱਥੇ ਤਾਂ ਕਹਿ ਸਕਦਾ, ਸ਼ਾਇਦ ਮੈਂ ਪਹਿਲੀ ਵਾਰੀ ਕਹਿਣ ਲੱਗਿਆ ਕਿਸੇ ਸਟੇਜ ਤੋਂ, ਕਿਉਂਕਿ ਕਿਤਾਬਾਂ ਲਿਖਣ ਵਾਲੇ ਜਿਨ੍ਹਾਂ ਦੀ ਸ਼ਬਦਾਂ ਨਾਲ ਸਾਂਝ ਹੈ, ਸ਼ਬਦਾਂ ਦੇ ਜਾਦੂਗਰ ਬੈਠੇ ਨੇ, ਉਹਨਾਂ ਵਿੱਚ ਇਹ ਗੱਲ ਕਰਨੀ ਬਣਦੀ ਹੈ। ਕਿਤਾਬ ਦਾ ਪਹਿਲਾ ਪੇਜ ਸਭ ਤੋਂ ਅਖੀਰ 'ਚ ਲਿਖਿਆ, ਯਾਨੀ ਕਿ ਅਖੀਰਲੇ ਪੰਜ ਮਿੰਟ 'ਚ ਲਿਖਿਆ, ਆਪ ਜੀ ਨਜ਼ਰ ਕਰ ਰਹੇ ਹਾਂ ਕਿ ਕੀ ਪਾਇਆ ਤੇ ਕੀ ਗੁਆਇਆ ਏ, ਹਿਸਾਬ ਲਿਖ ਰਿਹਾ ਹਾਂ, ਮੇਰੇ ਤੇ ਜੋ ਵੀ ਬੀਤੀ ਹੈ ਜਨਾਬ। ਇੰਨਾ ਕੁ ਤਾਂ ਬੋਲੋ, ਲਿਖ ਰਿਹਾ ਹਾਂ। ਕੀ ਪਾਇਆ ਕੀ ਗੁਆਇਆ ਏ, ਹਿਸਾਬ ਲਿਖ ਰਿਹਾ ਹਾਂ, ਮੇਰੇ ਤੇ ਜੋ ਵੀ ਬੀਤੀ ਹੈ ਜਨਾਬ ਲਿਖ ਰਿਹਾ ਹਾਂ। ਉਹਨਾਂ ਨੇ ਕੀਤੀ ਨੇਕੀ, ਨੀਂਦੋਂ ਜਗਾਇਆ ਮੈਨੂੰ, ਮੈਂ ਕੰਡਿਆਂ ਨੂੰ ਤਾਂ ਹੀ ਤਾਂ ਗੁਲਾਬ
ਲਿਖ ਰਿਹਾ।
ਬੜੀ ਮਿਹਰਬਾਨੀ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ। ਕੀ ਪਾਇਆ ਕੀ ਗੁਆਇਆ ਏ, ਹਿਸਾਬ ਲਿਖ ਰਿਹਾ ਹਾਂ, ਮੇਰੇ ਤੇ ਜੋ ਵੀ ਬੀਤੀ ਹੈ ਜਨਾਬ ਲਿਖ ਰਿਹਾ ਹਾਂ। ਉਹਨਾਂ ਨੇ ਕੀਤੀ ਨੇਕੀ, ਨੀਂਦੋਂ ਜਗਾਇਆ ਮੈਨੂੰ, ਮੈਂ ਕੰਡਿਆਂ ਨੂੰ ਤਾਂ ਹੀ ਤਾਂ ਗੁਲਾਬ ਲਿਖ ਰਿਹਾ ਹਾਂ। ਸੁੱਖਾਂ ਦੇ ਵੇਲੇ ਨੇ ਜਿਹੜੇ, ਸੁੱਖਾਂ ਦੇ ਵੇਲੇ ਜਿਹੜੇ ਨੇੜੇ ਸੀ ਹੋ ਹੋ ਬਹਿੰਦੇ, ਤੇ ਭੁੱਲ ਗਏ ਸੀ ਵਕਤ ਜਦ ਖਰਾਬ ਲਿਖ ਰਿਹਾ ਹਾਂ।
ਕਿਆ ਬਾਤ।
ਉਹ ਵੱਖ ਹੋ ਕੇ ਮੈਥੋਂ ਕਹਿੰਦੇ ਨੇ ਮੈਨੂੰ ਮਾੜਾ, ਉਹ ਵੱਖ ਹੋ ਕੇ ਮੈਥੋਂ ਕਹਿੰਦੇ ਨੇ ਮੈਨੂੰ ਮਾੜਾ, ਪਰ ਮੈਂ ਉਹਨਾਂ ਨੂੰ ਅੱਜ ਵੀ ਜਨਾਬ ਲਿਖ ਰਿਹਾ।
ਵਾਹ ਵਾਹ।
ਬਹੁਤ ਸ਼ੁਕਰੀਆ। ਉਹ ਵੱਖ ਹੋ ਕੇ ਮੈਥੋਂ ਕਹਿੰਦੇ ਨੇ ਮੈਨੂੰ ਮਾੜਾ, ਪਰ ਮੈਂ ਉਹਨਾਂ ਨੂੰ ਅੱਜ ਵੀ ਜਨਾਬ ਲਿਖ ਰਿਹਾ ਹਾਂ। ਇਹ ਸੁਣਨਾ ਜੀ, ਹੈ ਕਾਫੀਆ ਪੰਜਾਬ ਤੇ ਉਹ ਲਿਖ ਰਹੇ ਸ਼ਰਾਬ। ਹੈ ਕਾਫੀਆ ਪੰਜਾਬ ਤੇ ਉਹ ਲਿਖ ਰਹੇ ਸ਼ਰਾਬ, ਪਰ ਮੈਂ ਤਾਂ ਉਹਦੀ ਥਾਂ ਤੇ ਰਬਾਬ ਲਿਖ ਰਿਹਾ।
ਓਏ ਹੋਏ ਹੋਏ।
ਬਹੁਤ ਸ਼ੁਕਰੀਆ। ਹੈ ਕਾਫੀਆ ਪੰਜਾਬ ਤੇ ਉਹ ਲਿਖ ਰਹੇ ਸ਼ਰਾਬ, ਪਰ ਮੈਂ ਤਾਂ ਉਹਦੀ ਥਾਂ ਤੇ ਰਬਾਬ ਲਿਖ ਰਿਹਾ ਹਾਂ। ਕੀ ਹਾਲ ਹੈ ਤੁਹਾਡਾ ਸਤਲੁਜ ਬਿਆਸ ਯਾਰੋ, ਦਿਲ ਤੇ ਹੱਥ ਰੱਖ ਕੇ ਸੁਣਿਓ। ਕੀ ਹਾਲ ਹੈ ਤੁਹਾਡਾ ਸਤਲੁਜ ਬਿਆਸ ਯਾਰੋ, ਰੋਇਓ ਨਾ ਚਿੱਠੀ ਪੜ੍ਹ ਕੇ ਮੈਂ ਚਨਾਬ ਲਿਖ ਰਿਹਾ ਹਾਂ।
ਸਿਆਸਤਾਂ ਨੇ ਦਰਿਆਵਾਂ ਨੂੰ ਵੀ ਵੱਖਰੇ ਕਰ ਦਿੱਤਾ। ਰੋਇਓ ਨਾ ਚਿੱਠੀ ਪੜ੍ਹ ਕੇ ਮੈਂ ਚਨਾਬ ਲਿਖ ਰਿਹਾ ਹਾਂ। ਅੱਜ ਦੀ ਪੀੜ੍ਹੀ ਨੂੰ ਜਦੋਂ ਕਹੀਦਾ ਨਾ ਕਿ ਬੋਟ ਕੀ ਹੁੰਦਾ, ਉਹ ਕਹਿੰਦੇ ਬੋਟ ਮੀਨ ਕਿਸ਼ਤੀ। ਉਹ ਭੁੱਲ ਹੀ ਗਏ ਕਿ ਬੋਟ ਕਿਹਨੂੰ ਕਹਿੰਦੇ ਆ। ਉਹ ਬੋਟ ਜਿਹਨੂੰ ਹਾਲੇ ਉੱਡਣਾ ਨਹੀਂ ਆਇਆ, ਜਿਹੜਾ ਆਲ੍ਹਣੇ ਚ ਉੱਡਣ ਦੀ ਰੀਝ ਪਾਲੀ ਬੈਠਾ ਹੈ। ਸੁਣ ਕੇ ਕੀ ਹਾਲ ਹੈ ਤੁਹਾਡਾ ਸਤਲੁਜ ਬਿਆਸ ਯਾਰੋ, ਰੋਇਓ ਨਾ ਚਿੱਠੀ ਪੜ੍ਹ ਕੇ ਮੈਂ ਚਨਾਬ ਲਿਖ ਰਿਹਾ ਹਾਂ। ਤੈਥੋਂ ਪੜ੍ਹੇ ਨਹੀਂ ਜਾਣੇ, ਤੂੰ ਐ ਸ਼ਿਕਾਰੀ ਬੰਦਾ। ਤੈਥੋਂ ਪੜ੍ਹੇ ਨਹੀਂ ਜਾਣੇ, ਤੂੰ ਐ ਸ਼ਿਕਾਰੀ ਬੰਦਾ। ਵੋਟਾਂ ਦੀ ਅੱਖ ਚੋਂ ਪੜ੍ਹ ਕੇ ਮੈਂ ਜੋ ਖਾਬ ਲਿਖ ਰਿਹਾ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤੈਥੋਂ ਪੜ੍ਹੇ ਨਹੀਂ ਜਾਣੇ, ਤੂੰ ਐ ਸ਼ਿਕਾਰੀ ਬੰਦਾ। ਵੋਟਾਂ ਦੀ ਅੱਖ ਚੋਂ ਪੜ੍ਹ ਕੇ ਮੈਂ ਜੋ ਖਾਬ ਲਿਖ ਰਿਹਾ ਹਾਂ। ਪੈਰਾਂ 'ਚ ਭਾਵੇਂ ਛਾਲੇ ਤੁਰਿਆ ਏ, ਫਿਰ ਵੀ ਸੂਫੀ ਕਾਇਦੇ ਨੂੰ ਤਰਸਦਾ ਸੀ, ਅੱਜ ਕਿਤਾਬ ਲਿਖ ਰਿਹਾ ਹਾਂ। ਮੈਂ ਕਾਇਦੇ ਨੂੰ ਤਰਸਦਾ ਸੀ, ਅੱਜ ਕਿਤਾਬ ਲਿਖ ਰਿਹਾ। ਅੱਛਾ, ਇੱਕ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਕਿ ਧੀਰ ਸਾਹਿਬ ਨੇ ਮੈਨੂੰ ਬੁਲਾ ਕੇ।